ਮੈਂ ਪੰਜ ਸਾਲ ਦੀ ਸੀ ਜਦੋਂ ਮੇਰੇ ਮੰਮਾ ਦਾ ਜਿਹੜਾ ਹੱਥ ਆ, ਉਹ ਪੱਠੇ ਕੁਤਰਨ ਵਾਲਾ ਜਿਹੜਾ ਟੋਕਾ ਹੁੰਦਾ, ਉਹਦੇ ਵਿੱਚ ਆ ਕੇ ਵੱਢਿਆ ਗਿਆ ਸੀਗਾ। ਮੇਰੀ ਮੰਮਾ ਦੇ ਬਹੁਤ ਖੂਨ ਵਹਿ ਰਿਹਾ ਸੀਗਾ ਤੇ ਮੰਮਾ ਨਾ ਆਪਣਾ ਹੱਥ ਖੁਦ ਹੀ ਬੰਨ੍ਹ ਰਹੇ ਸੀਗੇ ਤੇ ਉਹ ਮੈਨੂੰ ਬਾਰ-ਬਾਰ ਕਹਿ ਰਹੇ ਹਨਾ, ਤੇ ਮੈਂ ਇੰਨੀ ਛੋਟੀ ਜਿਹੀ ਸੀ, ਮੈਨੂੰ ਇਹ ਨਹੀਂ ਪਤਾ ਕਿ ਹਨਾ ਹੱਥ ਬੰਨ੍ਹਣ ਨੂੰ ਕੀ ਦੇਣਾ, ਮੈਂ ਕਦੇ ਚੁੰਨੀ ਲਿਆਵਾਂ, ਕਦੇ ਪਰਨਾ ਲਿਆਵਾਂ। ਜਿਹੜੇ ਮੇਰੇ ਡੈਡੀ ਸੀ, ਉਹ ਮੇਰੇ ਵਾਂਗੂ ਬੜੇ ਦਿਲ ਕਮ ਕਮਜ਼ੋਰ ਦਿਲ ਦੇ ਸੀ। ਉਹ ਸਾਈਡ ਤੇ ਖੜੇ ਕੰਬੀ ਜਾਣ, ਪਰ ਉਹਨਾਂ 'ਚ ਹਿੰਮਤ ਨਹੀਂ ਸੀਗੀ ਕਿ ਉਹ ਉਸ ਵੇਲੇ ਹੈਲਪ ਕਰ ਲੈਣ। ਔਰ ਉਸ ਦਿਨ ਜਦੋਂ ਉਸ ਟਾਈਮ ਚਰੀ ਕੁਤਰ ਰਹੇ ਸੀਗੇ ਤੇ ਅਮਨ ਜਿਹੜੀ ਆ, ਉਹ ਮੇਰੇ ਮੰਮਾ ਦੇ ਪੇਟ ਵਿੱਚ ਸੀਗੀ ਤੇ ਮੇਰੇ ਦਾਦਾ ਜੀ ਨੇ ਪਟੇ ਜਿਹੜਾ ਇੰਜਨ ਸੀ ਉਹਦਾ ਪਟਾ ਇੱਕਦਮ ਉਤਾਰਿਆ। ਮੇਰੇ ਡੈਡੀ ਤੇ ਮੰਮੀ ਦੋਨੋਂ ਅੱਗੇ ਰੁੱਗ ਲਾ ਰਹੇ ਸੀ। ਉਹ ਸਮਾਂ ਮੈਂ ਪੰਜ ਸਾਲ ਦੀ ਸੀ। ਆਪਣੇ 'ਚ ਹਮੇਸ਼ਾ ਕਹਿੰਦੇ ਨੇ ਕਿ ਬੱਚੇ ਨੂੰ ਨਾ ਇੰਨੀ ਛੋਟੀਆਂ ਬਚਪਨ ਦੀਆਂ ਗੱਲਾਂ ਯਾਦ ਨਹੀਂ ਰਹਿੰਦੀਆਂ। ਮੈਂ ਕਹਿੰਦੀ ਮੇਰੀਆਂ ਅੱਖਾਂ 'ਚ ਅੱਜ ਤੱਕ ਉਹ ਸੀਨ ਉੱਦਾਂ ਹੀ ਖੜਾ। ਮੇਰੀ ਮੰਮਾ ਨੂੰ ਰਿਕਵਰ ਹੋਣ ਨੂੰ ਬਹੁਤ ਟਾਈਮ ਲੱਗਾ ਸੀ ਕਿਉਂਕਿ ਉਹਨਾਂ ਦਾ ਬਹੁਤ ਖੂਨ ਵਹਿ ਗਿਆ ਸੀ, ਇੱਕ ਪ੍ਰੈਗਨੈਂਟ ਸੀਗੇ, ਇਹ ਸਭ ਚੀਜ਼ਾਂ ਸੀ। ਉਸ ਟਾਈਮ ਅਸੀਂ ਬੜੀਆਂ ਛੋਟੀਆਂ ਔਰ ਉਸ ਟਾਈਮ ਤੇ ਪਹਿਲੀ ਵਾਰ ਆਪਦੇ ਘਰ ਦਾ ਕੰਮ ਕਰਨਾ ਸਿੱਖਿਆ ਸੀ, ਲਾਈਕ ਘਰ ਦੀ ਰੋਟੀ ਸਬਜ਼ੀ, ਔਰ ਮੈਨੂੰ ਮੇਰੇ ਦਾਦਾ ਜੀ ਗਾਈਡ ਕਰਦੇ ਹੁੰਦੇ ਸੀ। ਮੈਂ ਕਹਿੰਦੀ ਮੈਂ ਅੱਜ ਤੱਕ ਉਹ ਉਹ ਇੱਕ ਪੰਜਾਂ ਸਾਲਾਂ ਦਾ ਜਿਹੜਾ ਮੇਰਾ ਸੀਨ ਆ ਨਾ, ਮੇਰੀ ਮਾਂ ਦਾ ਉਹ ਹੱਥ ਮੈਨੂੰ ਅੱਜ ਤੱਕ ਨਹੀਂ ਭੁੱਲਿਆ। ਸ਼ਾਇਦ ਲੋਕਾਂ ਨੂੰ ਭੁੱਲ ਜਾਂਦਾ ਹੋਊਗਾ, ਬਾਕੀ ਮੈਨੂੰ ਹੋਰ ਕੁਝ ਵੀ ਯਾਦ ਨਹੀਂ ਉਸ ਸਮੇਂ ਦਾ, ਬਟ ਉਹ ਜਿਹੜਾ ਇੱਕ ਸੀਨ ਸੀਗਾ। ਔਰ ਫਿਰ ਨਾ ਲੋਕੀ ਅਗਲੇ ਦਿਨ ਸਾਨੂੰ ਪਤਾ ਕੀ ਕਹਿਣ, ਤੁਸੀਂ ਆਪਦੀ ਮਾਂ ਦੇ ਪੋਟੇ ਇਕੱਠੇ ਕਰ ਲੈਂਦੇ, ਤੁਸੀਂ ਉਹ ਪਟੇ। ਔਰ ਮੈਂ ਆਪਣੀ ਮੰਮੀ ਦੇ ਪੋਟੇ ਇਕੱਠੇ ਕੀਤੇ ਔਰ ਸ਼ਾਇਦ ਉਹ ਨਾ ਅੱਠਾਂ ਘੰਟਿਆਂ ਦੇ ਵਿੱਚ ਵਿੱਚ ਲੈ ਕੇ ਜਾਣੇ ਸੀ। ਜੇ ਕੋਈ ਲੈ ਜਾਂਦਾ ਨਾ ਤਾਂ ਉਹਨਾਂ ਦੀਆਂ ਜਿਹੜੀਆਂ ਉਂਗਲਾਂ ਸੀ ਉਹ ਦੁਬਾਰਾ ਜੁੜ ਸਕਦੀਆਂ, ਬਟ ਉਹੀ ਗੱਲ ਆ, ਇਹ ਸਭ ਸਿਆਣੀਆਂ ਲੇਡੀਜ਼ ਦੇ ਕੰਮ ਹੁੰਦੇ ਨੇ ਜਾਂ ਘਰ 'ਚ ਜਿਹੜੇ ਸਿਆਣੇ ਉਹਨਾਂ। ਬਟ ਮੇਰੀ ਫੈਮਿਲੀ 'ਚ ਉਸ ਟਾਈਮ ਇੰਨਾ ਜ਼ਿਆਦਾ ਉਹ ਹੋਇਆ, ਕਿਸੇ ਨੂੰ ਕੁਛ ਨਹੀਂ ਸੁੱਝਿਆ ਤੇ ਉਹ ਮੇਰੀ ਮੰਮਾ ਦੇ ਪੋਟੇ ਪੂਰੇ ਵੀ ਨਹੀਂ ਲੱਭੇ। ਜਿੰਨੇ ਕੁ ਲੱਭੇ ਨਾ, ਮੈਨੂੰ ਅੱਜ ਵੀ ਉਹ ਯਾਦ ਆ, ਸਾਡੀ ਬੈਠਕ ਸੀਗੀ, ਉੱਥੋਂ ਦੇ ਦਰਵਾਜ਼ੇ ਵਿੱਚ ਦੀ ਨਾ ਮੈਂ ਬਾਹਰ ਸੁੱਟਤੇ ਸੀ ਕਿਉਂਕਿ ਉਹਨਾਂ ਨੇ ਡਾਕਟਰਾਂ ਨੇ ਕਿਹਾ ਸੀ ਹੁਣ ਇਹਨਾਂ ਦਾ ਕੋਈ ਫਾਇਦਾ ਨਹੀਂ। ਤੇ ਉਸ ਟਾਈਮ ਨਾ ਮੈਂ ਇੱਕੋ ਹੀ ਗੱਲ ਸੋਚਦੀ ਹੁੰਦੀ ਸੀ ਕਿ ਕਾਸ਼ ਸਮਾਂ ਵਾਪਸ ਮੁੜ ਕੇ ਆ ਜਾਂਦਾ, ਮੇਰੀ ਮਾਂ ਦਾ ਹੱਥ ਵੀ ਨਾਰਮਲ ਹੋ ਜਾਂਦਾ। ਕਿਉਂਕਿ ਮੰਮੀ ਸਾਨੂੰ ਸਕੂਲ ਤਿਆਰ ਕਰਕੇ ਭੇਜਣਾ ਹੁੰਦਾ ਸੀ ਨਾ, ਤੇ ਸਿਰਫ ਇੱਥੇ ਨਾ ਜੂੜੇ ਜਿਹੇ ਕਰਕੇ ਭੇਜ ਦਿੰਦੇ ਹੁੰਦੇ ਸੀ ਕਿਉਂਕਿ ਉਹ ਹੱਥ ਗੁੰਦ ਨਹੀਂ ਸੀ ਸਕਦੇ। ਔਰ ਅਸੀਂ ਦੋਨੋਂ ਭੈਣਾਂ ਸੀਗੀਆਂ, ਸਕੂਲ ਵੀ ਜਾਣਾ ਹੁੰਦਾ ਸੀ। ਪਰ ਉਹ ਤਕਲੀਫ, ਉਹ ਸਮਾਂ ਅੱਜ ਤੱਕ ਮੇਰੀ ਮਾਂ ਦਾ ਉਹ ਹੱਥ ਸੌਂਦਾ ਹੈ। ਸਮਾਂ ਮੁੜ ਕੇ ਕਦੇ ਨਹੀਂ ਆਉਂਦਾ। ਇਸ ਲਈ ਜਿਹੜਾ ਸਮਾਂ ਆਪਣੇ ਕੋਲ ਹੈਗਾ ਨਾ, ਆਪਾਂ ਨੂੰ ਉਹਦੀ ਕਦਰ ਕਰਨੀ ਚਾਹੀਦੀ ਹੈ ਤੇ ਜਿੰਨਾ ਹੋ ਸਕੇ ਆਪਣਿਆਂ ਨੂੰ ਜੋੜ ਕੇ ਰੱਖੋ। ਤੋੜਨਾ ਇੱਕ ਸੈਕਿੰਡ ਦਾ ਕੰਮ ਆ। ਕਿਸੇ ਨੂੰ ਵੀ ਆਪਾਂ ਆਪਣੇ ਤੋਂ ਦੂਰ ਕਰ ਸਕਦੇ ਹਾਂ, ਅਲੱਗ ਕਰ ਸਕਦੇ ਹਾਂ। ਕੋਸ਼ਿਸ਼ ਕਰੋ ਜਿੰਨੇ ਵੀ ਤੁਹਾਡੇ ਤੋਂ ਦੂਰ ਆ ਉਹਨਾਂ ਨੂੰ ਇੱਕ ਜੋੜ ਕੇ, ਇੱਕ ਰਿਸ਼ਤੇ 'ਚ ਇੱਕ ਗੰਢ ਬੰਨ੍ਹ ਕੇ ਰੱਖੋ।
ਪੈਸਾ ਆਉਂਦਾ ਜਾਂਦਾ ਰਹਿਣਾ ਹੈ, ਇਹ ਅੱਜ ਹੈ ਕੱਲ੍ਹ ਨਹੀਂ ਹੈ, ਪਰ ਭੈਣ ਭਰਾ ਰਿਸ਼ਤੇ ਨਾਤੇ ਇਹ ਸਦਾ ਰਹਿਣ ਵਾਲੀਆਂ ਚੀਜ਼ਾਂ ਨੇ। ਬਾਕੀ ਤੁਸੀਂ ਆਪਣਾ ਆਪਣਾ ਦੱਸਿਓ।
ਮੋਗੇ ਸੱਦਣ ਦਿਆ।
ਨਹੀਂ, ਮੋਗੇ ਕੀ ਆਂਡੇ ਦਿੱਤੇ ਆ ਤੇ ਜਿਹੜਾ ਕੜੋਕਦੇ ਬਹਿਣਾ ਮਾਣ ਕੇ।
ਹੱਸੀ ਕੀ ਜਾਂਦਾ? ਇਹ ਹੱਸੀ ਕਿਉਂ ਜਾਂਦਾ ਪੁੱਛ ਇਹਨੂੰ।
ਨਹੀਂ, ਤੁਹਾਡਾ ਕੋਈ ਤਣ ਪੱਤਣ ਹੈਗਾ? ਕੋਈ ਥੱਲਾ ਹੈਗਾ ਤੁਹਾਡਾ? ਥੱਲੇ ਉੱਠ ਕੇ ਆਏ ਨੂੰ ਤੇ ਉੱਠ ਕੇ ਆਏ ਨੂੰ। ਉਹ ਕਹਿੰਦਾ, ਉਹ ਕਹੀ ਜਾਂਦਾ, ਉਹ ਕਹਿੰਦਾ, ਉਹ ਕਹੀ ਜਾਂਦਾ, ਕਹੀ ਕੌਣ ਜਾਂਦਾ? ਭੂਤ ਨੇ।
ਇਹਨੂੰ ਕਹ ਸਹੁੰ ਖਾ, ਮੈਂ ਕਿਹਾ ਮੈਂ ਤਾਂ ਮੋਗੇ ਆਉਣਾ ਹੀ ਨਹੀਂ ਅੱਜ।
ਆ ਤੇਰੇ ਮੂੰਹ ਤੇ ਕਹੀ ਜਾਂਦਾ, ਗੁੱਗੂ ਨੇ ਕਿਹਾ।
ਐਵੇਂ ਭੌਂਕੀ ਜਾਂਦਾ, ਇਹਦਾ ਕੀ ਕੰਮ ਆ? ਇਹ ਤਾਂ ਬੋ- ਬੋਲਦੇ ਹੁੰਦੇ। ਤੂੰ ਮੇਰੇ ਤੇ ਯਕੀਨ ਨਹੀਂ ਤੈਨੂੰ, ਮੇਰੀ ਮਾਂ ਕਹੇ ਨਹੀਂ।
ਮੈਨੂੰ ਪਤਾ ਉੱਲੂਆਂ ਨੂੰ ਰਾਤ ਨੂੰ ਦਿਸਣਾ ਵਾ ਅੱਠ ਵਜੇ।
ਚੱਲ ਠੀਕ ਆ ਮੰਮੀ, ਮੈਂ ਤੇ ਚੱਲਾ ਹੀ ਦਰਸ਼ਨਾ ਮੋਗੇ, ਠੀਕ ਆ।
ਗੂੰ ਖਾਣ ਚੱਲਾ ਮੈਂ।
ਓਹੋ, ਐਡੀ ਗੰਦੀ ਲੈਂਗੁਏਜ।
ਜਿਹੋ ਜੀ ਤੇਰੀ ਆ ਫਿਰ ਉਹੋ ਜੀ ਸਾਡੀ ਹੋਣੀ ਆ।
ਓਏ ਹੋਏ, ਤੌਬਾ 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 ਮੇਰੀ ਮਾਂ।
ਹਾਂ ਦਰ ਦੂਜਾ ਜੈਲੇ ਇੰਨੀਆਂ ਕਰੇੜੀਆਂ ਹੀ ਆਈਆਂ ਸਵੇਰ ਦੀਆਂ।
ਕਰ ਲੈਂਦੇ ਆ ਕਰ ਬੰਦਿਆਂ ਨੂੰ, ਉਹਨਾਂ ਨੇ ਮਰਨਾ ਉਹਨਾਂ ਨੇ।
ਇਹ ਕੰਮ ਉਹਨੂੰ ਦਰਸ਼ਨ ਨੂੰ ਪੁੱਛ ਲੈ, ਦਰਸ਼ਨ ਨੇ ਕਿਹਾ ਸੀ ਅਸੀਂ ਆਪੇ ਪੱਠੇ ਪਾਵਾਂਗੇ, ਜੈਲੇ ਨੂੰ ਤੂੰ ਉਧਰ ਲਾ ਲਾ ਕੰਮ।
ਵੇਲਾ ਹੁਣ ਤੇਰੇ ਸਾਹਮਣੇ ਤੂੜੀ ਮੰਗਦਾ ਆ, ਵੇਲਾ ਤੇਰੇ ਸਾਹਮਣੇ ਮੈਂ।
ਤੀਜਾ ਤਾਂ ਆਇਆ ਹੀ ਨਹੀਂ। ਤੀਜਾ ਕਿੱਥੇ ਆ?
ਤੀਜਾ ਉੱਧਰ ਜਾ ਕੇ ਬੈਠਾ ਹੋਣਾ।
ਕਿੱਧਰ ਆ? ਮੱਝਾਂ ਵਾਲੇ ਪਾਸੇ ਆ।
ਪਾਣੀ ਪਿਆਉਂਦਾ।
ਓ ਹੀਆ ਹੀਆ ਆ ਜਾਂਦੀ ਡਰਾ ਕੇ ਆ ਹੀਆ ਆ ਰੋਬੇ ਰੋਬੇ ਇਸੇ ਗੱਲ ਤੇ ਰੋ ਰੋ ਪੀ ਜਾਂਦੀ ਆ ਹਲਾ ਆ ਜਾਂਦੀ ਆ। ਠੀਕ ਆ ਕੀ ਮੈਂ ਲਾਉਂਗਾ ਗੁਰਦੀਪ, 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 ਓਏ ਗੁਰਦੀਪ, ਧੱਕੇ ਮੈਂ ਕਾ ਖਾਵਾਂ, ਕਿੱਧਰ ਜਾਨੀ ਹੁਣ? ਮੰਨੀ ਦਾ ਫੋਨ ਲਾਊਗੀ ਮੇਰੀ ਭੈਣ ਆ। ਏ ਰੋਬੀ ਈਓ ਆ ਜਾਵੜੀ ਭੱਜ ਗਈ। ਆਂਦੇ ਸਕਨੀ ਕੋਠੀ ਜਿੱਥੋਂ ਆਪਾਂ ਫੋਰਚੂਨਰ ਇੱਧਰ ਜੇ ਕਰਕੇ ਗੈਰ ਚਲਾਇਆ ਕਰਾਂਗੇ, ਨਾਲ ਹੀ ਆਪਾਂ ਪਿੱਕਾ ਲਾਇਆ ਕਰਾਂਗੇ, ਨਾਲ ਹੀ ਫੋਪਾ ਸਕਾਰਪੀਓ। ਯੈਸ ਬਾਬਾ ਮੇਰਾ ਇੱਥੋਂ ਦਿਸਿਆ ਕਿ ਨਹੀਂ ਕੋਠੀ ਸਾਹਮਣੇ ਹੋ ਸਟਰਕਚਰ ਤਾਂ ਇੱਧਰੋਂ ਦਿਨ ਜਾ ਰਿਹਾ।
ਇਹ ਇਕੱਲੇ ਸਨੋਵਰ ਹੋਣੀ ਇਹੋ ਜਿਹਾ ਕਰ ਸਕਦੇ ਆ ਜਾਣ ਕੇ। ਸਾਫ਼-ਸਾਫ਼ ਲਿਖਿਆ ਆ, ਬਾਹਰ ਜਾਣ ਦਾ ਰਸਤਾ ਇੱਧਰ ਹੈ। ਸਪਾ ਸੈਂਟਰ ਕੀ ਕਰਨ ਗਏ ਤੁਸੀਂ? ਤੁਹਾਡੇ ਜਿਹੜੇ ਅੰਦਰ ਦੇ ਕੀੜੇ ਨਹੀਂ ਨਾ, ਤੂੰ ਥਾਈਲੈਂਡ ਘੁੰਮ ਗਿਆ ਆ, ਫਿਰ ਵੀ ਤੇਰੇ ਅੰਦਰ ਦੇ ਕੀੜੇ ਨਹੀਂ ਮਰੇ।
ਆ ਗੱਲਾਂ ਮਾਰਦਾ ਤੂੰ, ਹਾਲੇ ਸਪਾ ਸੈਂਟਰ ਲੱਭਦਾ ਫਿਰਦਾ ਇੱਥੇ। ਵੇਖ ਲੈ ਗੱਲਾਂ, ਵੇਖ ਇਹਨਾਂ ਦੀਆਂ, ਲੱਥੇ ਲਾਓ ਇਹਨਾਂ ਦੇ ਇਹੋ ਜਿਹਿਆਂ ਦੇ। ਦੱਸ ਆਹ ਬਈ, ਜਿਹੜੇ ਵੀ ਬੰਦੇ ਬਈ ਇਹ ਬਾਈ ਨੂੰ ਟਿਚਰਾਂ ਕਰਨ ਦਾ ਨਾ ਕਰੋ ਯਾਰ, ਇਹ ਮੇਰੀ ਰੋਜੀ ਰੋਟੀ 'ਚ ਲੱਤ ਮਾਰਨਾ ਚਾਹੁੰਦਾ, ਇਹਨੂੰ ਰੋਕਿਆ ਜਾਵੇ ਬੰਦੇ ਨੂੰ। ਗੱਗੂ ਓਏ, ਇਹ ਆਪਣੀ ਰੋਜੀ ਰੋਟੀ 'ਚ ਲੱਤ ਮਾਰਦਾ ਹੀ, ਕਹਿੰਦਾ ਸਨੈਪਚੈਟ ਡਿਲੀਟ ਮਾਰ। ਦੱਸ ਇਹਨੂੰ। ਨਹੀਂ, ਇਹ ਨਹੀਂ ਹੁੰਦਾ ਹੁੰਦਾ। ਪੈ ਗਈ, ਪੈ ਗਈ ਜਾਨ ਜੀ ਹੁਣ ਬਸ। ਨਜਾਇਜ਼ ਕਾਦੀ? ਤੂੰ ਸਪਾ ਸੈਂਟਰ ਕੀ ਕਰਨ ਗਿਆ ਸੀ? ਆ ਗਿਆ ਸੀ ਭਰਾਵਾ, ਚੰਗਾ ਭਲਾ ਉਹਨਾਂ ਨੇ ਬਾਹਰ ਪੰਜਾਬੀ 'ਚ ਲਿਖਿਆ ਕਿ ਇੱਧਰ ਦੀ ਬਾਹਰ ਜਾਣ ਦਾ ਰਸਤਾ ਤੇ ਸਪਾ ਸੈਂਟਰ 'ਚ ਵੜ ਗਿਆ। ਮੈਂ ਕਿਹਾ ਥਾਈਲੈਂਡ ਘੁੰਮ ਗਿਆ, ਤੈਨੂੰ ਸਬਰ ਨਹੀਂ ਬਸ਼ਰਮਾ, ਤੂੰ ਫੇਰ ਉੱਧਰ ਲੈ। ਸਾਰੀ ਉਧਰ ਮੁੰਡੇ ਸਾਰੇ ਮਗਰ ਉਧਰ ਨੂੰ ਕਾਂਤਰਾ ਵੇਖਣ ਆਏ। ਦੱਸ ਐਂਡੀ ਕਰਾਈ ਜਾਂਦੇ ਲੱਗਦਾ ਮੁਲਕ ਨਹੀਂ।
ਚੱਕ ਲੋ, ਚੱਕ
ਚੱਕ ਲੋ, ਜਾਓ, ਰਹਿ ਨਾ ਜਾਵੇ ਕੋਈ ਵੀਰ ਮੇਰਾ। ਫਰੂਟ ਪੰਚ ਫੜ ਆਪਣਾ, ਉਹ ਹਰੇ ਜੀ ਦੇ ਉੱਪਰ ਦੀਨੇ ਵਿੱਚ ਕੀਵੀ, ਮਹਿੰਗੀਆਂ ਚੀਜ਼ਾਂ ਫੜ ਆਪਣੀਆਂ। ਹਾਂ, ਪਾਰਟੀ ਕਰਦੇ ਮੁੰਡਿਆਂ ਨੂੰ ਬਰਥਡੇ ਦੀ, ਇਹਨਾਂ ਕੋਲ ਮਿਲਿਆ ਨਹੀਂਗਾ। ਕਰਦੀ ਪਾਰਟੀ ਸਾਰਿਆਂ ਨੂੰ, ਬਰਥਡੇ ਪਾਰਟੀ ਬ్రో, ਖੁਸ਼ ਰਹੋ।
ਆ ਅੱਛਾ, ਇੰਨੇ ਕੁ ਨਾਲ ਹੀ?
ਨਹੀਂ, ਆਉਂਦਾ ਪਿਆ ਸਮਾਨ ਜਾਣ, ਆਉਂਦਾ ਪਿਆ ਸਾਰਾ ਆਉਂਦਾ ਪਿਆ। ਆਜੋ ਆਜੋ ਜੀ, ਆਜੋ, ਲੇਟ ਨਾ ਆਜੋ, ਬੈਠੋ ਬੈਠੋ, ਆਜੋ ਆਜੋ ਸਾਰੇ ਭਰਾ, ਕਰ ਦੇਗਾ ਸਰਵ ਜਾਨ। ਜਿੱਥੇ ਜਿੱਥੇ ਜਾਈਦਾ ਸਾ- ਸਾਰੇ ਲੈ ਕੇ ਲਾਈ ਜਾਣੇ ਆ। ਫਰਿੱਜ ਭਰ ਦੇਣੀ ਆਪਾਂ ਦੋ ਸਾਲ ਤੱਕ, ਠੀਕ ਆ। ਲਓ ਜੀ, ਸਾਰੇ ਲੱਗ ਗਏ ਆ। ਇਹ ਮੈਂ ਜ਼ਰੂਰ ਲੈ ਕੇ ਆਉਂਦਾ ਹੁੰਦਾ, ਪਹਿਲਾਂ ਨਹੀਂ ਲਿਆਉਂਦਾ ਹੁੰਦਾ, ਹੁਣ ਜ਼ਰੂਰ ਲੈ ਕੇ ਆਉਂਦਾ। ਕੀਨੀਆ ਦਾ ਹੋ ਗਿਆ, ਅਫਰੀਕਾ ਦਾ ਹੋ ਗਿਆ, ਜਿਵੇਂ ਜੈਸਲਮੇਰ ਵਾਲਾ ਹੋ ਗਿਆ, ਡਬਈ ਵਾਲਾ ਹੋ ਗਿਆ, ਹੁਣ ਥਾਈਲੈਂਡ ਵਾਲਾ ਲਾਤਾ, ਪਤਾਇਆ ਵਾਲਾ ਲਾਤਾ, ਤੰਜ਼ਾਨੀਆ ਵਾਲਾ ਰਹਿ ਗਿਆ ਜੀ।
ਤੰਜ਼ਾਨੀਆ ਕਿੱਥੇ ਆ?
ਉਹ ਰਹਿ ਗਿਆ ਸੀ, ਉਹ ਨਹੀਂ ਲਾਇਆ, ਉਹ ਮਿਲਿਆ ਨਹੀਂ ਸੀ।
ਹੈਂ, ਕਿਵੇਂ ਗੱਗੂ ਓਏ, ਕੀ ਕਹਿਣਾ ਭਾਈ? ਠੇਕੇਦਾਰ ਨੇ ਕੰਮ ਹੀ ਪੂਰਾ ਘੈਂਟ ਕੀਤਾ ਤੇ ਇਹ ਹੈ ਤਾਂ ਬਾਬਾ ਨਾਨਕ ਹੀ ਬਈ ਕੰਮ ਕਰਾਉਣ ਵਾਲਾ, ਮੱਤ ਦੇਣ ਵਾਲਾ ਤਾਂ ਉਹੀ ਆ। ਹਾਂ, ਪਰ ਨਹੀਂ, ਬਹੁਤ ਸੋਹਣਾ ਕੰਮ ਆ। ਵੇਖ ਸਕਦੇ ਆ ਬਈ ਤਿਆਰੀ ਚੱਲੀ ਜਾਂਦੀ ਆ ਤੇ ਹਲੇ ਉੱਪਰ ਵਾਲੀ ਚਨਾਈ ਚੱਲੀ ਜਾਂਦੀ ਆ। ਤੇ ਉਹ ਜੱਗੇ ਹੋਣੀ ਵੇਖ ਸਕਦੇ ਤੁਸੀਂ। ਹਾਏ ਜੱਗੇ ਭਾ, ਇਹਨਾਂ ਨੂੰ ਰੱਖਿਆ ਸਪੈਸ਼ਲ ਮਸਾਲਾ ਰਲਾਉਣ ਲਈ, ਕਿਉਂਕਿ ਦੰਦਾਂ ਤੋਂ ਬਹੁਤ ਸਹੂਲਤ ਮਿਲਦੀ ਆ ਮਸਾਲਾ ਰਲਾਉਣ ਦੇ ਵਿੱਚ। ਤੁਸੀਂ ਨਟ ਕੱਸੀ ਜਾਂਦੇ ਸ਼ਾਹ ਜੀ, ਪਰ ਲੱਗੇ ਜੇ ਇਹਨੂੰ ਕਿ ਭਰਤਾ ਭਰਨਾ ਹਲੇ। ਓਕੇ, ਇਹ ਕੀ ਹੋ ਰਿਹਾ ਹੈ?
ਟ੍ਰੈਡਮਿਲ ਟ੍ਰੈਡਮਿਲ ਚਲਾਉਣੀ।
ਹੈ ਉੱਚੀ ਵੀ ਇੰਨੀ ਕਰਕੇ ਹੈ? ਇਹ ਜੇ ਤੂੰ ਟ੍ਰੈਡਮਿਲ ਤੋਂ ਘੱਟਾ ਹੀ ਸਾਫ਼ ਕਰ ਲਿਆ ਕਰੇ ਨਾ ਤੇ ਤੂੰ ਪਤਲੀ ਹੋ ਜਾਣਾ, ਤੈਨੂੰ ਚਲਾਉਣ ਦੀ ਲੋੜ ਨਹੀਂ ਪੈਣੀ।
ਤੇ ਨਹੀਂ।
ਤੈਨੂੰ ਮੈਂ ਸਿੱਧੀ ਜੀ ਗੱਲ ਦੱਸਾਂ, ਰੋਜ਼ ਸਫਾਈ ਕਰ ਲਿਆ ਕਰੇ ਕਿਤੇ ਟ੍ਰੈਡਮਿਲ ਦੀ ਤੂੰ। ਹੈ ਵੇਖ ਲਾ, ਹੁਣ ਪਤਲੀ ਹੋ ਕੇ ਵਿਖਾਉਣਾ ਤੂੰ। ਹੈ
ਮੈਂ ਤਿੰਨ ਬਾਰਾਂ ਇਨਕਲਾਈਨ ਤੇ ਕੀਤੀ, ਤਿੰਨ ਸਪੀਡ ਤੇ ਕੀਤੀ।
ਹਾਂ, ਤੇ ਮਤਲਬ ਤੂੰ ਹੁਣ ਪਤਲੀ ਹੋ ਕੇ ਵਿਖਾਉਣਾ ਹੁਣ। ਲੈ ਠੀਕ ਆ ਵੀ।